ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਵੀਰਾਂ ਨੂੰ ਜੀ। ਵੀਰੋ, ਅੱਜ ਖੜੇ ਆਂਗੇ ਪਿੰਡ ਡੁੰਮ, ਜ਼ਿਲ੍ਹਾ ਮਾਨਸਾ, ਬਾਈ ਰੋਮੀ ਦੇ ਫਾਰਮ ਖੇਤ ਤੇ, ਜਿੱਥੇ ਕਿ ਬਾਈ ਨੇ 1 ਏਕੜ ਕਮਾਦ ਦਾ ਲਾਇਆ ਹੋਇਆ। ਜਿਹੜੀ ਕਿ ਵੈਰਾਈਟੀ ਵੀਰੋ ਹੈਗੀ ਇਹ ਗੰਨੇ ਦੀ 98 ਨੰਬਰ ਵੈਰਾਈਟੀ ਆ ਵੀਰੋ।
98 ਨੰਬਰ
ਗੰਨੇ ਦਾ ਕੱਦ ਕਾਠ ਬਹੁਤ ਜ਼ਿਆਦਾ ਤੇ ਵੀਰ ਨੇ ਆਪਦੇ ਘਰ ਦੇ ਲਈ ਗੰਨੇ ਚੋਂ ਇੱਕ ਕੁਆਟਲ ਚੋਂ 10-12 ਕਿਲੋ ਗੁੜ ਬਣਾਇਆ ਤੇ ਇਹ ਗੰਨਾ ਭਰਾਵੋ ਸਾਰਾ ਵਿਕਾਊ ਹੈ।
ਕੱਢਿਆ ਗਾ।
ਜੇ ਕਿਸੇ ਵੀਰ ਨੇ ਬੀਜਣ ਲਈ ਇਹ ਗੰਨਾ ਲੈਣਾ ਜਾਂ ਕਿਸੇ ਨੇ ਜੂਸ ਲਈ ਜਾਂ ਗੁੜ ਲਈ ਇਹ ਗੰਨਾ ਲੈਣਾ ਤਾਂ ਵੀਰ ਦਾ ਪਿੰਡ ਡੁੰਮ ਤੇ ਮੋਬਾਈਲ ਨੰਬਰ ਹੈਗਾ 62834 62834 82806 ਵੀਰ ਦਾ ਫੋਨ ਨੰਬਰ ਆ।
800।
ਤੁਸੀਂ ਸੰਪਰਕ ਕਰਕੇ ਵੀਰ ਤੋਂ ਇਹ ਗੰਨਾ ਭਰਾਵੋ ਖਰੀਦ ਸਕਦੇ ਹੋ, ਦੇਖ ਵੀ ਸਕਦੇ ਹੋ।
ਫਾਰਮ ਤੇ ਦੇਖ ਵੀ ਸਕਦੇ ਹੋ ਤੁਸੀਂ।
ਸਾਨੂੰ ਵੈਰਾਈਟੀ ਵਧੀਆ ਲੱਗੀ, ਵੈਰਾਈਟੀ ਦਾ ਹਾਈਟ ਵੀ ਬਹੁਤ ਵਧੀਆ ਹੈਗੀ।
ਬਾਈ ਦੀ ਹਾਈਟ ਆ ਘੱਟੋ ਘੱਟ 12-13 ਫੁੱਟ ਹੋਊਗੀ ਹਾਈਟ।
ਹਾਂ
ਇਹ ਬਹੁਤ ਸੋਹਣੀ ਵੈਰਾਈਟੀ ਆ, ਬਹੁਤ ਸੋਹਣਾ, ਵਜਨ ਚ ਵੀ ਚੰਗਾ ਗਾ।
ਹਾਂ, ਵਧੀਆ।
ਹਾਂ,
ਤੇ ਆਪਾਂ ਜੇ ਆਪਣੀ ਸਿਹਤ ਬਚਾਉਣੀ ਹੈ ਤਾਂ ਆਪਾਂ ਨੂੰ ਆਪਣੇ ਘਰ ਦੀਆਂ ਇਹਨਾਂ ਚੀਜ਼ਾਂ ਵੱਲ ਮੁੜਨਾ ਪਊਗਾ।
ਇਹ ਚੀਜ਼ਾਂ ਕਰਨੀਆਂ ਪੈਣਗੀਆਂ, ਮੁੜਨਾ ਪਊਗਾ। ਚਲੋ ਠੀਕ ਆ।